ਹਾਂਜੀ, ਹੈਲੋ ਗਾਇਸ, ਆਪਾਂ ਚੱਲੇ ਆਂ ਜੀ ਹਜ਼ੂਰ ਸਾਹਿਬ। ਤੋ ਥੋੜ੍ਹਾ ਟੈਕਨੀਕਲ ਪ੍ਰੋਬਲਮ ਕਰਕੇ।
ਨਾਸ਼ਤਾ ਲਿਓ, ਨਾਸ਼ਤਾ ਲਿਓ।
ਗਰਮ ਨਾਸ਼ਤਾ ਵੀ ਆ ਗਿਆ, ਆਲੂ ਕਟਲੇਟ ਵੀ ਆ ਗਏ ਆ। ਤੇ ਥੋੜ੍ਹਾ ਟੈਕਨੀਕਲ ਪ੍ਰੋਬਲਮ ਕਰਕੇ ਤੇ ਵਲੌਗ ਲੇਟ ਸ਼ੁਰੂ ਕੀਤਾ ਆ।
50।
ਤੇ ਖੰਨੇ ਪਹੁੰਚ ਗਏ ਆ ਆਪਾਂ। ਖੰਨੇ ਆ ਕੇ ਵਲੌਗ ਸ਼ੁਰੂ ਕੀਤਾ ਆ। ਥੋੜ੍ਹਾ ਟੈਕਨੀਕਲ ਇਸ਼ੂ ਆ ਗਿਆ ਸੀਗਾ, ਬਿਸਕੁਟ ਕੱਢ ਕੇ ਟਾਈਮ ਨਾਲ ਰੱਖ ਲਏ ਆ। ਭਾਜੀ ਹੁਣੀ ਵੀ ਬੈਠੇ ਆ ਤੇ ਇੱਧਰ ਆ ਭਾਜੀ ਹੁਣੀ ਆ ਗਏ ਆ ਸਮਾਨ ਸੰਦਾ ਲੈ ਕੇ, ਆਲੂ ਕਟਲੇਟ ਲੈ ਕੇ। ਤੇ ਬਾਕੀ ਮਿਲਦੇ ਆ ਅੱਗੇ ਸਫ਼ਰ ਦੇ ਵਿੱਚ। ਸਫ਼ਰ ਬਾਬਾ ਮਿਹਰ ਕਰੇ ਵਧੀਆ। ਤੇ ਚਲੋ ਜੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਪਿਛਲੇ ਸਾਲ ਵੀ ਗਏ ਸੀਗੇ ਤੇ ਹੁਣ ਫੇਰ ਚੱਲੇ ਆ। ਪਿਛਲੇ ਸਾਲ ਫਰਵਰੀ 'ਚ ਗਏ ਸੀ ਤੇ ਹੁਣ ਮਾਰਚ, ਕਿੰਨਵਾਂ ਮਹੀਨਾ ਆ? ਸੱਤਵਾਂ ਮਹੀਨਾ, ਜੁਲਾਈ। ਗਰਮੀ ਜ਼ਿਆਦੀ ਆ, ਪਰ ਮੌਸਮ ਐਨ ਓਕੇ ਰਿਪੋਰਟ ਆ, ਬੱਦਲ ਹੋਇਆ ਬਾਹਰ ਐਨ। ਪਾਤਾ ਗੇਅਰ ਮੁੰਡੇ ਨੇ ਵੀ, ਬਸ ਟ੍ਰੇਨ ਤੋਰ ਦਿੱਤੀ ਆ। ਮਿਲਦੇ ਆ ਹੁਣ ਅੱਗੇ ਜਾ ਕੇ। ਲੋ ਜੀ, ਆਪਾਂ ਪਹੁੰਚ ਗਏ ਆ ਸਰਹੰਦ ਤੇ ਟਾਈਮ ਹੋ ਗਿਆ ਆ, 9 ਵੱਜ ਗਏ ਆ। 7 ਵਜੇ ਜਲੰਧਰੋਂ ਤੁਰੀ ਸੀਗੀ। ਭਾਜੀ ਹੁਣ ਇੱਧਰ ਆਰਾਮ ਕਰ ਰਹੇ ਆ ਤੇ ਮਾਹੌਲ ਪੂਰਾ ਇੱਕ ਨੰਬਰ ਆ, ਸਾਫ ਸਫਾਈ ਵਧੀਆ ਆ। ਸੀਟ ਸਾਡੀ ਅੱਪਰ ਥੱਲੇ ਆ ਤੇ ਇੱਥੇ ਕੋਈ ਏਡਾ ਖਾਸ ਰਸ਼ ਹੈ ਨਹੀਂਗਾ। ਪਾਣੀ ਦੀ ਬੋਤਲ ਲੈ ਲਈ ਆ। ਆ ਥੋੜ੍ਹੇ ਥੱਲੇ ਚਾਵਲ ਵੀ ਡੁੱਲ੍ਹੇ ਹੋਏ ਸੀਗੇ। ਇਹ ਰੇਲਵੇ ਮਹਿਕਮੇ ਵਾਲਿਆਂ ਨੂੰ ਹੁਣ ਕਿਹਾ ਆ ਇੱਥੇ, ਬਾਕੀ ਰੇਲਵੇ ਮਹਿਕਮੇ ਵਾਲਿਆਂ ਨੂੰ ਕਿਹਾ ਆ, ਉਹ ਨੰਬਰ ਵੀ ਦਿੱਤਾ ਉੱਦਾਂ ਸਾਫ ਸਫਾਈ ਕਰਨ ਲਈ। ਬਾਕੀ ਦੇਖਦੇ ਆ, ਦੋ ਵਾਰੀ ਕਹਿ ਤਾ, ਆਇਆ ਤਾਂ ਕੋਈ ਹੈ ਨਹੀਂ ਅਜੇ। ਲੋ ਜੀ, ਰਾਜਪੁਰੇ ਪਹੁੰਚ ਗਏ ਆ ਤੇ ਬਾਰਿਸ਼ ਨੇ ਸਵਾਗਤ ਕਰ ਦਿੱਤਾ। ਇੱਥੇ ਆਉਂਦਿਆਂ ਆਉਂਦਿਆਂ ਨੂੰ ਕਣੀਆਂ ਜਿਹੀਆਂ ਆ ਗਈਆਂ ਤੇ ਮੀਂਹ ਉੱਦਾਂ ਵਾਹਵਾ ਪੈ ਹਟਿਆ ਆ। ਭਾਜੀ ਹੁਣੀ ਵੀ ਬੈਠੇ ਆ, ਹੈਲੋ ਕਰਦੇ। ਭਾਜੀ ਹੁਣੀ ਐਨ ਚਾਦਰਾਂ ਚੁਦਰਾਂ ਲੈ ਕੇ ਪੂਰਾ ਲਾਭ ਉਠਾਉਂਦੇ ਹੋਏ। ਇੱਧਰ ਮਾਲ ਗੱਡੀਆਂ, ਇਹ ਤਾਂ ਲੰਬੀਆਂ ਬੜੀਆਂ ਵਾ ਤੇ ਬਾਕੀ ਮੋੜਾ ਹੋ ਗਿਆ ਆ, ਏਸੀ ਐਨ ਆਪ ਚੱਲਣ ਡਿਆ ਆ। ਹੁਣ ਸਾਡੇ ਕੋਲ ਹੱਥ ਹੱਥ ਵਸ ਹੈ ਨਹੀਂਗਾ ਵੀ ਏਸੀ ਹੌਲੀ ਕਰ ਦਈਏ। ਬਾਕੀ ਚਲੋ ਕੋਈ ਨਹੀਂ, ਮਿਲਦੇ ਆ ਬਾਅਦ ਚੋਂ। ਇੱਧਰ ਇੱਕ ਨੰਬਰ ਵਿਊ ਚੱਲਣ ਡਿਆ ਆ। ਉੱਧਰ ਵੀ ਟ੍ਰੇਨ ਦੀ ਪਟਰੀ ਆ, ਥੱਲੇ ਵੀ ਟ੍ਰੇਨ ਦੀਆਂ ਪਟਰੀਆਂ।
ਗਰਮ ਨਾਸ਼ਤਾ ਲਿਓ, ਨਾਸ਼ਤਾ।
ਇੱਧਰ ਅਸੀਂ ਵੀ ਗਰਮ ਨਾਸ਼ਤਾ ਸੈਂਡਵਿਚ ਲੈ ਲਿਆ ਆ। ਭਾਜੀ ਹੁਣੀ ਐਨ ਉਹੀ ਪੋਚ ਬੈਠੇ ਆ। ਐਨ ਮਾਹੌਲ ਇੱਕ ਨੰਬਰ, ਬਾਰਿਸ਼ ਹੋ ਰਹੀ ਆ ਥੋੜ੍ਹੀ ਥੋੜ੍ਹੀ, ਕਣੀਆਂ ਕਣੀਆਂ। ਬਾਕੀ ਹੁਣ ਭੁੱਖ
ਇਹ ਨਾ ਵੀ ਲੋਕੀ ਮੈਂ ਕਮੈਂਟ ਕਰਨ ਆ, ਚਾਦਰ ਥੱਲੇ ਵੀ ਸੌਂ ਵਾਲੀ ਭਾਈ ਉੱਪਰ ਤੇ ਕਰਦਾ।
ਨਹੀਂ, ਲੋਕਾਂ ਦਾ ਕੋਈ ਨਹੀਂ, ਆਪਣੇ ਦਰਸ਼ਕ ਆ ਸਾਰੇ ਵੀਰ ਭਰਾ ਦੇਖਣ ਵਾਲੇ। ਇਹ ਰਾਜਪੁਰਾ ਲੰਘ ਗਏ ਆ ਤੇ ਮਾਹੌਲ ਵਧੀਆ ਆ, ਬੱਦਲ, ਠੰਡਾ ਮੌਸਮ ਆ ਪੂਰਾ ਬਾਹਰ ਵੀ।
ਹੋ ਗਿਆ ਫ੍ਰੀ।
ਲੋ ਜੀ, ਅੰਬਾਲੇ ਕੈਂਟ ਤੇ ਪਹੁੰਚ ਗਏ ਆ ਤੇ ਲੋ ਜੀ, ਅੰਬਾਲਾ ਕੈਂਟ ਆ ਗਿਆ ਆ। ਇੱਥੇ ਹੁਣ ਰੁਕ ਗਈ ਆ ਟ੍ਰੇਨ ਤੇ ਬਾਹਰ ਮੌਸਮ ਐਨ ਪੂਰਾ ਠੰਡਾ ਹੋਇਆ ਪਿਆ ਆ, ਬਾਰਿਸ਼ ਹੋਣ ਡਈ ਆ ਪੂਰੀ। ਭਾਜੀ ਹੁਣ ਇੱਧਰ ਬਾਰਿਸ਼ ਦਾ ਆਨੰਦ ਲੈਂਦੇ ਹੋਏ ਹੌਲੀ ਹੌਲੀ।
ਲੋ ਜੀ, ਭਾਜੀ ਹੁਣੀ ਸਪਰਾਈਟ ਤੇ can ਵੀ ਲੈ ਆਏ ਆ। ਬਾਹਰ ਮੀਂਹ ਪੈਣ ਡਿਆ, ਮਾਹੌਲ ਪੂਰਾ ਠੰਡਾ ਆ। ਤੇ ਬਾਕੀ ਜ਼ੂਮ ਹੋਇਆ ਸੀ। ਅੱਛਾ, ਮੀਂਹ ਪੈਣ ਡਿਆ ਆ, ਬਾਹਰ ਨਿਕਲੇ ਠੰਡ, ਏਸੀ ਨੇ ਵੀ ਠੰਡ ਕੀਤੀ ਪੂਰੀ।
ਬੜੀ ਤੇਜ਼ ਨੇ।
ਲੋ ਜੀ, ਕੁਰੂਕਸ਼ੇਤਰ ਆ ਗਏ ਆ ਤੇ ਮੀਂਹ ਪੂਰੇ ਜ਼ੋਰਾਂ ਦਾ ਪੈਣ ਡਿਆ। ਭਾਜੀ ਹੁਣ ਇੱਧਰ ਠੰਡ 'ਚ ਐਨ ਚਾਹ ਦਾ ਆਨੰਦ ਲੈਂਦੇ ਹੋਏ। ਇਹ ਸਪਰਾਈਟ ਵੀ ਰੱਖੀ ਆ ਉੱਦਾਂ, ਪਰ ਠੰਡ ਨੂੰ ਮੱਦੇਨਜ਼ਰ ਰੱਖਦੇ ਹੋਏ ਚਾਹ ਪੀ ਰਹੇ ਭਾਜੀ ਹੁਣੀ। ਕਿਹੜਾ ਸਟੇਸ਼ਨ ਆਇਆ? ਇੱਕ ਹਿੰਦੀ ਲਿਖੀ ਆ, ਇਹ ਵੀ ਚੱਕਰ ਪੈ ਜਾਂਦਾ। ਸਟੇਸ਼ਨ ਤਾਂ ਜਾਲੀ ਜਿਹਾ ਹੀ ਆ ਕੋਈ, ਪਰ ਰਸ਼ ਰੁਸ਼ ਤਾਂ ਹੈ ਨਹੀਂ ਗਾ, ਹੌਲੀ ਪਹਿਲਾਂ ਹੀ ਕਰ ਲਈ। ਕੁਰੂਕਸ਼ੇਤਰ ਆਉਣ ਵਾਲਾ ਆ, ਲਾਗੇ ਆ ਗਏ ਆ ਕੁਰੂਕਸ਼ੇਤਰ ਦੇ। ਮੁੰਡੇ ਨੇ ਬ੍ਰੇਕਾਂ ਲਾਤੀਆਂ ਆ। ਲੋ ਜੀ, ਕੁਰੂਕਸ਼ੇਤਰ ਜੰਕਸ਼ਨ ਤੇ ਆ ਗਏ ਆ। ਆਹ ਕੋਈ ਪੁਰਾਣੇ ਜਿਹੇ ਡੱਬੇ ਖੜ੍ਹੇ ਕੀਤੇ ਲੱਗਦੇ ਇਹਨਾਂ ਨੇ, ਰੰਗ ਵੀ ਲੱਥਿਆ ਹੋਇਆ ਇਹਨਾਂ ਦਾ। ਤੇ ਹੈਂ ਸੈਂਪਲ ਆ, ਭਾਜੀ ਹੁਣੀ ਕਹਿੰਦੇ ਆ ਡੱਬੇ ਸੈਂਪਲ ਆ।
ਸਿੰਪਲ ਆ।
ਉਹ ਤਾਰ ਆ ਗਈ ਵਿੱਚ। ਕਿੰਨਾ ਟਾਈਮ ਹੋਇਆ? 10 ਵੱਜ ਕੇ ਤੇ 37 ਮਿੰਟ ਹੋਏ ਆ।
ਏਸੀ ਲਾਇਆ ਵਿੱਚ ਵਿੰਡੋ ਦੇ ਵਿੱਚ ਵਿੱਚ ਡੱਬਿਆਂ 'ਚ।
ਏਸੀ ਲਾਉਣਾ ਪੈਣਾ ਉਹਨਾਂ ਨੂੰ। ਮਾਹੌਲ ਤਾਂ ਠੰਡਾ ਹੀ ਆ ਐਨ, ਸਟੇਸ਼ਨ ਦਾ ਵੀ ਮਾਹੌਲ ਠੰਡਾ ਹੀ ਆ, ਇੰਨੇ ਰਸ਼ ਹੈ ਨਹੀਂ ਗਾ। ਉਹ ਉੱਧਰ ਮੁੰਡਾ ਕਲਾਕਾਰੀ ਕਰੀ ਜਾਂਦਾ ਵਾ। 10:37 ਹੋ ਗਿਆ। ਕੁਰੂਕਸ਼ੇਤਰ ਦਾ ਸਟੇਸ਼ਨ ਤਾਂ ਐਨ ਫਸਟ ਕਲਾਸ ਬਣਾਇਆ ਪੂਰਾ, ਐਨ ਕਲਾਕਾਰੀ ਪੂਰੀ ਕੀਤੀ ਹੈ। ਲਓ ਜੀ, ਇੱਕ ਨੰਬਰ ਮਾਹੌਲ ਆ। ਕੁਰੂਕਸ਼ੇਤਰ ਤੋਂ ਅੱਗੇ ਆ ਗਿਆ। ਇੱਧਰ ਮੀਂਹ ਹੈ ਹੀ ਨੀਗਾ, ਸ਼ੀਸ਼ਾ ਵੀ ਸੁੱਕ ਗਿਆ ਆ। ਤੇ ਇੱਧਰ ਆਪਾਂ ਸਪਰਾਈਟ ਲੈ ਲਈ ਸੀਗੀ ਤੇ ਉਹ ਨਾਲ ਹੁਣ ਆਹ ਕੇਕ ਖੋਲ੍ਹ ਲਿਆ ਆ। ਭਾਜੀ ਹੁਣੀ ਬੈਠੇ ਆ, ਭਾਜੀ ਹੁਣੀ ਵੀ ਕਹਿੰਦੇ ਭੁੱਖ ਲੱਗ ਗਈ, ਚਲੋ ਖਾਂਦੇ ਥੋੜ੍ਹਾ ਥੋੜ੍ਹਾ। ਬਾਕੀ ਐਨ ਮਾਹੌਲ ਠੰਡਾ ਪੂਰਾ, ਵਧੀਆ ਨਜ਼ਾਰਾ ਆ ਰਿਹਾ ਆ। ਤੇ ਟ੍ਰੇਨ ਥੋੜ੍ਹੀ ਜਿਹੀ ਲੇਟ ਚੱਲਣ ਡਈ ਆ। ਉਹਦਾ ਹੁਣ ਤਾਂ ਪੂਰੀ ਐਨ ਹਨੇਰੀ ਬਣਾਈ ਜਾਂਦਾ ਡਰਾਈਵਰ, ਪਰ ਕਦੇ ਕਦੇ ਬਾਹਲੀ ਹੌਲੀ ਕਰ ਦਿੰਦਾ ਆ। ਮੀਂਹ ਕਹਿੰਦੇ ਸੀ ਨਹੀਂ ਹੈਗਾ ਤਾਂ ਨਾਲ ਹੀ ਮੀਂਹ ਆ ਗਿਆ, ਪੂਰੇ ਜ਼ੋਰਦਾਰ ਮੀਂਹ ਆ। ਤਾਂ ਥੋੜ੍ਹੀ ਜਿਹੀ ਲੀਕਿੰਗ ਕਰਦਾ ਸ਼ੀਸ਼ਾ ਇਹਨਾਂ ਦਾ, ਬਾਕੀ ਤਾਂ ਓਕੇ ਆ। ਮੀਂਹ ਬਹੁਤ ਜ਼ਿਆਦਾ ਤੇਜ਼ ਆ, ਹੁਣ ਇੱਥੋਂ ਸ਼ੀਸ਼ੇ ਵਿੱਚ ਦੀ ਦਿਸਣਾ ਨੀਗਾ, ਕਿਉਂਕਿ ਸ਼ੀਸ਼ਾ ਵੀ ਮੀਂਹ ਨਾਲ ਆਪ ਗਿੱਲਾ ਹੋ ਗਿਆ ਵਿਚਾਰਾ। ਲਓ ਜੀ, ਕਰਨਾਲ ਆ ਗਏ ਆ ਸਟੇਸ਼ਨ 'ਤੇ। ਖਾਲੀ ਸਟੇਸ਼ਨ ਆ ਸਾਰਾ, ਬਾਕੀ ਓਕੇ ਰਿਪੋਰਟ ਮਾਹੌਲ ਆ ਪੂਰਾ, ਚਿਲ ਚੱਲਣ ਡਿਆ ਆ। ਮੀਂਹ ਪਈ ਜਾਂਦਾ ਆ। ਹੁਣ ਚਾਰਜ ਲਾਇਆ ਹੋਇਆ, ਇਧਰ ਗਰਮ ਚਾਹ ਆਈ ਜਾਂਦੀ ਆ।
ਚਾਏ ਚਾਏ।
ਚਾਰਜਰ ਚੂਰਜਰ ਪੁਆਇੰਟ ਐਨ ਵਧੀਆ ਦਿੱਤੇ ਹੋਏ ਆ, ਬਾਕੀ ਓਕੇ ਆ।
ਅੱਗਿਓਂ ਕੋਲੇ ਵਾਲੀ ਗੱਡੀ ਆ ਗਈ, ਨਾਲ ਹੀ ਬ੍ਰੇਕਾਂ ਖਿੱਚਤੀਆਂ ਮੁੰਡੇ ਨੇ। ਮਾਹੌਲ ਪੂਰਾ ਐਨ ਇੱਕ ਨੰਬਰ ਆ। ਹਰਿਆਣਾ ਚੱਲ ਰਿਹਾ ਆ। ਹੁਣ ਇੱਥੇ ਲੱਗਦਾ ਮੈਨੂੰ ਫੇਰ ਰੋਕੂਗਾ। ਇੱਧਰ ਮੌਸਮ ਫੇਰ ਸਾਫ਼ ਹੋ ਗਿਆ ਆ, ਪਿੱਛੇ ਮੀਂਹ ਪੈ ਰਿਹਾ ਸੀ। ਲਓ, ਵਿਊ ਬੱਦਲਾਂ ਨੇ ਹੋਰ ਸੋਹਣਾ ਕਰ ਦਿੱਤਾ। ਹਵਾ ਚੱਲ ਰਹੀ ਪੂਰੀ ਐਨ ਜ਼ੋਰਾਂ ਤੇ। ਪੱਧਰੇ ਫੇਰ ਰੋਕ ਦਿੱਤੀ ਲੱਗਦੀ, ਨਾ ਕੋਈ ਟੇਸ਼ਨ ਆਇਆ। ਲੋ ਜੀ, ਪਾਣੀਪਤ ਪਹੁੰਚ ਗਏ ਆ 11:30। ਇਹਦੇ ਨਾਲ ਭਾਜੀ ਹੁਣੀ ਜੁੜੇ ਹੋਏ ਆ। ਹਾਏ, ਪੰਜਾਬੀ ਕੋਈ ਦਿਖਦਾ ਨੀਗਾ, ਬਿਹਾਰੀ ਮਹਿਕਮਾ ਦਿਸਣ ਡਿਆ ਇੱਥੇ ਪੂਰਾ। ਆਪਣਾ ਡੱਬਾ ਆ। ਲੋ ਜੀ, 1 ਵੱਜ ਗਿਆ ਆ ਤੇ ਦਿੱਲੀ ਟ੍ਰੇਨ ਪਹੁੰਚ ਗਈ ਆ। ਹੁਣ ਇੱਥੇ ਦੇਖਦੇ ਆ, ਇੱਥੇ 10-15 ਮਿੰਟ ਰੁਕੂਗੀ। ਕੌਣ ਸਟਾਰਟਰ ਵੀ। ਰੋਟੀ ਮਿਲੀ ਨਹੀਂ, ਰੋਟੀ ਮੁੱਕ ਗਈ। ਹੁਣ ਮੈਗੀ ਲੈ ਲਈ ਆ ਤੇ ਬਿਰਿਆਨੀ ਲੈ ਲਈ। ਸਿੱਧਾ ਕਿਚਨ 'ਚ ਹੀ ਐਂਟਰੀ ਕੀਤੀ ਭਾਜੀ ਹੁਣੀ, ਕਹਿੰਦੇ ਕਿਚਨ 'ਚ ਹੀ ਜਾਣਾ ਵਾ, ਕਿਚਨ ਚੈੱਕ ਕਰਕੇ ਆਉਣੀ ਆ। ਕਿਚਨ ਹੀ ਬੜੀ ਵੱਡੀ ਆ ਨਾ।
ਹੁਣ ਬੂਹੇ ਖੁੱਲੀ ਜਾਈ ਆਪੀ ਹੁਣ ਮੈਂ ਹੱਥ ਬੜੇ ਗਰਮ ਬਹੁਤ ਆ ਯਾਰ।
ਹੈਂ, Okay sir. ਚੱਕੋ ਜੀ, ਹੁਣ ਬਿਰਿਆਨੀ ਚੱਲੂਗੀ। ਭਾਜੀ ਕਹਿੰਦੇ ਸਪੈਸ਼ਲ ਜਾ ਕੇ ਕਿਚਨ 'ਚ ਲੈ ਕੇ ਆਂਦੀ ਕਿ ਨਹੀਂ। ਉਹ ਲੋ ਜੀ, ਆਪਾਂ ਪਹੁੰਚ ਗਏ ਆ ਢੋਲਪੁਰ। 4:30 ਹੋ ਗਏ ਆ ਤੇ ਗਰਮੀ ਥੋੜੀ ਥੋੜੀ ਵੜ ਗਈ ਆ। ਏਸੀ ਚੱਲ ਰਿਹਾ ਆ। ਭਾਜੀ watching phone only and.
ਜੀ ਗੱਭੇ ਰੋਕਤੀ ਆ ਟ੍ਰੇਨ, ਨਹੀਂ ਐਮਪੀ 'ਚ ਵਾੜਤੀ ਆ, ਪੱਧਰੇ ਰੋਕ ਕੇ ਖੜ੍ਹੀ ਕਰਤੀ ਆ, ਸਾਈਡ ਦੇਣ ਲੱਗ ਪਿਆ ਆ ਤੇ ਲੋਕੀ ਬਾਹਰ ਉਤਰ ਕੇ ਖੜ੍ਹੇ ਹੋ ਗਏ ਆ। 5 ਮਿੰਟ ਹੋ ਗਏ ਆ ਖੜ੍ਹੀ ਨੂੰ ਹੁਣ ਇੱਥੇ। ਹੁਣ ਦੇਖਦੇ ਆ ਕਿੰਨਾ ਟਾਈਮ ਲੰਘਾਉਣ ਨੂੰ ਲਾਉਂਦਾ ਵਾ ਦੂਜੀ ਟ੍ਰੇਨ ਨੂੰ। ਲਓ ਜੀ, ਗਵਾਲੀਅਰ ਪਹੁੰਚ ਗਈ ਆ ਰੇਲ ਗੱਡੀ, ਮਾੜੀ ਜਿਹੀ ਰੁਕੀ, ਨਾਲ ਹੀ ਚੱਲ ਪਈ ਆ। ਇੱਧਰ ਗਵਾਲੀਅਰ ਦਾ ਮਾਹੌਲ।
ਨਹੀਂ ਹੋ ਗਿਆ।
6:30 ਹੋ ਗਏ ਆ ਤੇ ਝਾਂਸੀ ਦਾ ਸਟੇਸ਼ਨ ਆਉਣ ਵਾਲਾ ਤੇ ਇਹਨੇ ਰਾਹ 'ਚ ਹੀ ਰੋਕ ਲਈ ਆ, ਫਿਰ ਕਿਸੇ ਨੂੰ ਸਾਈਡ ਦਊਗਾ ਹੁਣ ਲੱਗਦਾ। ਵਿਊ ਸ਼ਾਮ ਦਾ ਐਨ ਪੂਰਾ ਵਧੀਆ। ਗਰਮੀ ਹੈਗੀ ਆ, ਅੰਦਰ ਤਾਂ ਚਲੋ ਏਸੀ ਹੈਗਾ ਆ, ਬਾਹਰ ਬਹੁਤ ਗਰਮੀ ਆ। ਲਓ ਜੀ, 7 ਵੱਜ ਗਏ ਆ, ਆਪਾਂ ਪਹੁੰਚ ਗਏ ਆ ਝਾਂਸੀ ਕੀ ਰਾਣੀ, ਝਾਂਸੀ ਸਟੇਸ਼ਨ ਤੇ। ਹੁਣ ਇੱਥੇ ਦੇਖਦੇ ਆ ਕੁਛ, ਜੇ ਠੰਡਾ ਕੌਫੀ ਮਿਲ ਜਾਵੇ ਤਾਂ ਕੌਫੀ ਪੀਣ ਦੇ ਚਾਹਵਾਨ ਆ। ਮੋਟਰਸਾਈਕਲ ਦੇਖ ਕਿੱਦਾਂ ਪੈਕ ਕੀਤੇ ਆ ਨਾ, ਕਿੰਨੀ ਗੱਲਬਾਤ ਕਰਾਈ ਆ। ਪਾਰਸਲ ਹੀ ਬੜਾ ਪਿਆ ਇੱਥੇ।
ਇਹਦੇ ਪੁਰਾਣੇ ਹੋਣੇ ਨਾ ਇਹ।
ਹੈਂ, ਆਹੋ, ਲੋਕੀ ਸ਼ਿਫਟ ਕਰਦੇ ਪਏ ਆ। ਉਹ ਰਸ਼ ਹੀ ਬੜਾ ਆ। ਲੈ, ਪਿੱਛੇ ਟੂ ਮੱਚ ਰਸ਼ ਆ। ਲੋ ਜੀ, ਇੱਧਰ ਰੋਟੀ ਆ ਗਈ ਆ ਰਾਤ ਦੀ, ਨਾਲ ਚਾਕਲੇਟ ਵੀ ਦਿੱਤੀ ਆ ਇਹਨਾਂ ਨੇ।
ਹਾਂ, ਆਟੋਮੈਟਿਕ ਚੱਕੀਏ।
ਲੋ ਜੀ, ਆਪਾਂ ਪਹੁੰਚ ਗਏ ਆ ਭੋਪਾਲ। ਰਾਤ ਦੇ ਵੱਜ ਗਏ ਆ 11 ਤੇ ਭੋਪਾਲ ਜੰਕਸ਼ਨ ਤੇ ਗੱਡੀ ਖੜ੍ਹੀ ਹੋ ਗਈ ਆ ਕੇ। ਇੱਥੇ ਹੁਣ 5 ਮਿੰਟ ਰੁਕੂਗੀ ਕਹਿੰਦੇ, ਬਾਕੀ ਦੇਖਦੇ ਆ, ਕੁਛ ਖਾਂਦੇ ਆ ਹੁਣ ਇੱਥੋਂ। ਲੋ ਜੀ, ਸਵੇਰ ਦੇ 7 ਵੱਜ ਗਏ ਆ ਤੇ ਗੱਡੀ ਮਨਮਾੜ ਪਹੁੰਚਣ ਵਾਲੀ ਆ ਤੇ ਐਨ ਵਧੀਆ ਵਿਊ ਬਣਿਆ ਹੋਇਆ ਆ ਪੂਰਾ, ਐਨ ਠੰਡਾ ਆ ਪੂਰਾ। ਤੇ ਰਾਤੀ ਕੁਛ ਵਜ੍ਹਾ ਕਰਕੇ ਲੇਟ ਕੀਤਾ, ਪਤਾ ਨਹੀਂ ਸਾਈਡ ਤੇ ਲਾ ਕੇ ਖਰੇ ਸੌ ਗਿਆ ਸੀਗਾ। ਤੇ ਹੁਣ ਤਾਂ ਚਲੋ ਭਜਾਈ ਵੀ ਜਾਂਦਾ ਵਾ ਉੱਦਾਂ। ਪੂਰਾ ਵਧੀਆ ਵਿਊ ਬਣਿਆ ਹੋਇਆ ਵਾ, ਪਹਾੜੀਆਂ, ਖੇਤ।
ਲਓ ਜੀ, 7:10 ਹੋ ਗਏ ਆ ਤੇ ਗੱਡੀ ਮਨਮਾੜ ਪਹੁੰਚ ਗਈ ਆ। ਹੁਣ ਇੱਥੋਂ ਡੱਬਾ ਡੁੱਬਾ ਇੰਜਣ ਉਂਜਣ ਦੂਸਰੇ ਪਾਸੇ ਕਰੂਗੇ, ਅੱਧਾ ਘੰਟਾ ਲਾ ਲੈਣਾ ਇੱਥੇ ਹੁਣ ਇਹਨਾਂ ਨੇ ਮਜ਼ੇ ਨਾਲ। ਹੁਣ ਇੱਥੇ ਚਾਹ ਚੂਹ ਪੀਂਦੇ ਆ ਇੱਕ ਵਾਰੀ, ਨਾਲੇ ਥੋੜ੍ਹਾ ਫਰੈਸ਼ ਹੁੰਦੇ ਉੱਤਰ ਕੇ। ਬਾਕੀ ਆਪਣੇ ਆ ਇੱਧਰ ਆਪਣਾ ਸੀਟਾਂ ਸੀਗੀਆਂ ਏਸੀ ਦੇ ਵਿੱਚ, ਤੇ ਜਿੱਦਾਂ ਕਿ ਤੁਹਾਨੂੰ ਪਤਾ ਭਾਜੀ ਹੁਣੀ ਪਏ ਆ ਐਨ ਏਸੀ ਦਾ ਪੂਰਾ ਆਨੰਦ ਲੈਂਦੇ ਹੋਏ। ਏਸੀ ਸਹੀ ਚੱਲਿਆ ਨਾ ਰਾਤੀ? ਹਾਂ, ਹੈਂ?
ਘੈਂਟ ਸੀਗਾ, ਉਹ ਸਹੀ ਸੀਗਾ।
ਉਹ ਫਰਕ। ਅਸੀਂ ਸਵੇਰੇ ਸਵੇਰੇ ਪੀਣੀ ਆ ਬਿਸਕੁਟਾਂ ਨਾਲ ਚਾਹ, ਭਾਜੀ ਹੁਣਾਂ ਨੇ ਲੈ ਲਿਆ ਆ ਨਾਰ ਦਾ ਦਾਣਾ। ਭਾਜੀ ਹੁਣੀ ਹੁਣ ਮੈਂ ਪੂਰਾ ਹੈਲਥੀ ਫੂਡ ਖਾਊਗੇ। ਕੀ ਕੀ ਰਾਜ ਆ ਸਵੇਰੇ ਸਵੇਰੇ ਨਾਰ ਖਾਣ ਦਾ? ਮੇਰੇ ਤੋਂ ਤਾਂ ਦਿਨੇ ਨਹੀਂ ਖਾ ਹੁੰਦਾ ਇਹ।
ਹਾਂ, ਰੋਟੀ ਖਾ ਲਾਂਗੇ।
ਹੈਂ? ਇੱਧਰ ਫੇਰ ਸਾਈਡ ਦੇ ਦਿੱਤੀ ਆ। ਅੱਗੇ ਹੁਣ ਟ੍ਰੇਨ ਆ ਗਈ ਆ, ਖਿੱਚੀ ਲਿਆਉਂਦਾ ਉਹ ਵੀ। ਮਾਹੌਲ ਪੂਰਾ ਵਧੀਆ ਆ। ਬੀਜਿਆ ਪਰ ਪਤਾ ਨਹੀਂ ਕੀ ਆ, ਇੱਕ ਜਗ੍ਹਾ ਤੋਂ ਮੱਕੀ ਮੱਕੀ ਆ, ਪਤਾ ਨਹੀਂ ਕੀ ਬੀਜਿਆ ਹੋਇਆ ਵਾ ਇਹਨਾਂ ਨੇ, ਕੁਛ ਵੱਖਰਾ ਹੀ ਆ। ਪਤਾ ਨਹੀਂ ਹੁਣ ਇੱਥੇ ਕਿੰਨਾ ਟਾਈਮ ਰੁਕੂਗਾ। ਲਓ ਜੀ, 10 ਵੱਜ ਗਏ ਆ ਤੇ ਔਰੰਗਾਬਾਦ ਸਟੇਸ਼ਨ ਤੇ ਟ੍ਰੇਨ ਪਹੁੰਚ ਗਈ ਆ। ਇੱਥੇ ਬਹੁਤ ਰਸ਼ ਆ ਤੇ ਦੇਖਦੇ ਆ ਇੱਥੇ ਹੁਣ ਕਿੰਨਾ ਟਾਈਮ ਰੁਕੂਗੀ। ਬਹੁਤ ਹੀ ਰਸ਼ ਆ, ਜ਼ਿਆਦਾ ਪਾਇਆ ਹੋਇਆ। ਧੁੱਪ ਵੀ ਨਿਕਲ ਆਈ ਆ ਥੋੜ੍ਹੀ ਥੋੜ੍ਹੀ, ਗਰਮੀ ਜ਼ਿਆਦਾ ਹੋਣ ਡਈ ਆ ਹੁਣ। ਔਰੰਗਾਬਾਦ ਇੱਧਰ ਬਹੁਤ ਵਧੀਆ ਵਿਊ ਬਣਦਾ ਪਹਾੜਾਂ ਦਾ, ਥੋੜ੍ਹਾ ਥੋੜ੍ਹਾ ਧੁੰਦ ਪਈ ਹੋਈ ਪਰ। ਲਓ ਜੀ, ਨਾਂਦੇੜ ਪਹੁੰਚ ਚੱਲੇ ਆ ਤੇ ਮੀਂਹ ਪੂਰਾ ਜ਼ੋਰਦਾਰ ਪੈਣ ਡਿਆ ਆ। ਬਸ ਸਟੇਸ਼ਨ ਤੇ ਪਹੁੰਚਣ ਵਾਲੀ ਆ, ਮੀਂਹ ਐਨ ਪੂਰਾ ਜ਼ੋਰਦਾਰ ਆ ਤੇ ਹੁਣ ਦੇਖਦੇ ਆ ਅੱਗੇ ਜਾ ਕੇ ਕੀ ਮਾਹੌਲ ਬਣਦਾ ਆ। ਮੀਂਹ ਬਹੁਤ ਆ। ਲਓ ਜੀ, ਫਾਈਨਲੀ ਨਾਂਦੇੜ ਸਟੇਸ਼ਨ ਤੇ ਪਹੁੰਚ ਗਏ ਆ ਤੇ ਟਾਈਮ ਹੋ ਗਿਆ ਆ, 3:15 ਹੋ ਗਿਆ ਆ, 3:15 ਇੱਥੇ ਲੱਗੀ ਆ। ਭਾਜੀ ਹੁਣੀ ਵੀ ਆਉਂਦੇ ਹੋਏ ਪੂਰੇ ਫਾਰਮ। ਹੁਣ ਉਹ ਅੱਗੇ ਬੱਸਾਂ ਖੜੀਆਂ ਆ ਤੇ ਬੱਸ 'ਚ ਬਹਿੰਦੇ ਆ ਐਂਡ ਚੱਲਦੇ ਆ ਅੱਗੇ। ਮੀਂਹ ਬਹੁਤ ਤੇਜ਼ ਆ ਥੋੜ੍ਹਾ, ਮੀਂਹ ਨੇ ਉਲਟ ਪੁਲਟ ਜਿਹਾ ਕਰਤਾ ਕੰਮ, ਬਾਕੀ ਓਕੇ ਆ। ਲੋ ਜੀ, ਆਪਾਂ ਪਹੁੰਚ ਗਏ ਆ ਕਮਰੇ 'ਚ। ਕਮਰਾ ਆਪਾਂ ਨੂੰ ਮਿਲ ਗਿਆ ਆ। ਚਾਰ ਬੈੱਡ ਲੱਗੇ, ਸੋਫਾ ਲੱਗਾ ਆ। ਅੰਮ੍ਰਿਤ ਭਾਜੀ ਨਹਾਉਣ ਚਲੇ ਗਏ ਆ, ਸਮਾਨ ਖਿਲਾਰ ਲਿਆ ਆਉਂਦਿਆਂ ਨਹੀਂ ਅਸੀਂ। ਬਾਕੀ ਓਕੇ ਰਿਪੋਰਟ ਕਮਰਾ ਆ ਪੂਰਾ।